ਸਤਿ ਸ੍ਰੀ ਅਕਾਲ ਜੀ। Gyanm Coaching Centre ਦੇ YouTube channel ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਪੜਾਂਗੇ ਕਿ ਭਾਸ਼ਾ ਅਤੇ ਬੋਲੀ ਕੀ ਹੁੰਦੀ ਹੈ ਤੇ ਇਸ ਵਿੱਚ ਕੀ ਅੰਤਰ ਹੁੰਦਾ ਹੈ। ਭਾਸ਼ਾ ਅਤੇ ਬੋਲੀ। ਭਾਸ਼ਾ ਭਾਸ਼ਾ ਲੈਂਗੁਏਜ। ਭਾਸ਼ਾ ਮਨੁੱਖੀ ਸੰਚਾਰ ਦਾ ਇੱਕ ਪ੍ਰਮੁੱਖ ਸਾਧਨ ਹੈ। ਇਹ ਸ਼ਬਦਾਂ, ਵਾਕਾਂ ਅਤੇ ਚਿੰਨ੍ਹਾਂ ਦੇ ਰਾਹੀਂ ਵਿਚਾਰਾਂ ਅਤੇ ਭਾਵਨਾਵਾਂ ਨੂੰ ਪ੍ਰਗਟ ਕਰਨ ਦਾ ਸਾਧਨ ਹੈ। ਭਾਸ਼ਾ ਦੀ ਆਪਣੀ ਇੱਕ ਲਿਪੀ ਹੁੰਦੀ ਹੈ। ਮੁੱਖ ਲੱਛਣ: ਭਾਸ਼ਾ ਲਿਖੀ ਜਾਂ ਬੋਲੀ ਜਾ ਸਕਦੀ ਹੈ ਅਤੇ ਇਸ ਦੀ ਲਿਪੀ ਕੀ ਹੈ? ਨਿਰਧਾਰਤ ਹੁੰਦੀ ਹੈ। ਭਾਸ਼ਾ ਦੇ ਨਿਯਮ ਕੀ ਹੁੰਦੇ ਨੇ? ਭਾਸ਼ਾ ਦੇ ਨਿਯਮ ਹੁੰਦੇ ਨੇ। ਭਾਸ਼ਾ ਨਿਯਮ ਦੇ ਵਿੱਚ ਰਹਿ ਕੇ ਹੀ ਬੋਲੀ ਜਾ ਸਕਦੀ ਹੈ। ਭਾਸ਼ਾ ਵੱਡੇ ਸਮੂਹਾਂ ਦੁਆਰਾ ਵਰਤੀ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਪੰਜਾਬੀ, ਹਿੰਦੀ, ਅੰਗਰੇਜ਼ੀ, ਤਾਮਿਲ ਆਦਿ। ਬੋਲੀ ਬੋਲੀ ਕਿਸੇ ਖਾਸ ਖੇਤਰ ਜਾਂ ਸਮੂਹ ਦੁਆਰਾ ਵਰਤੀ ਜਾਣ ਵਾਲੀ ਸਥਾਨਕ ਰੂਪ ਹੈ। ਇਹ ਭਾਸ਼ਾ ਦਾ ਹੀ ਇੱਕ ਹਿੱਸਾ ਹੁੰਦੀ ਹੈ, ਪਰ ਇਸ ਦੀ ਆਪਣੀ ਵੱਖਰੀ ਲਿਪੀ ਨਹੀਂ ਹੁੰਦੀ। ਮੁੱਖ ਲੱਛਣ: ਬੋਲੀ ਆਮ ਤੌਰ ਤੇ ਸਿਰਫ ਬੋਲੀ ਜਾਂਦੀ ਹੈ, ਲਿਖੀ ਨਹੀਂ ਜਾਂਦੀ। ਇਹ ਕਿਸੇ ਖੇਤਰ ਜਾਂ ਜਾਤੀ ਨਾਲ ਜੁੜੀ ਹੁੰਦੀ ਹੈ। ਭਾਸ਼ਾ ਦੇ ਮੁਕਾਬਲੇ ਇਸ ਦਾ ਦਾਇਰਾ ਛੋਟਾ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਮਾਝੀ, ਦੁਆਬੀ, ਮਲਵਈ ਪੰਜਾਬੀ ਦੀਆਂ ਬੋਲੀਆਂ ਹਨ। ਹੁਣ ਇੱਕ ਵਾਰੀ ਆਪਾਂ ਕੁਇਕ ਰਿਵੀਜ਼ਨ ਕਰਾਂਗੇ ਭਾਸ਼ਾ ਅਤੇ ਬੋਲੀ ਵਿੱਚ ਫਰਕ। ਚਲੋ ਜੀ, ਇੱਕ ਸਾਈਡ ਹੈ ਭਾਸ਼ਾ, ਇੱਕ ਸਾਈਡ ਹੈ ਬੋਲੀ। ਭਾਸ਼ਾ ਦਾ ਕੀ ਹੈ? ਲਿਖੀ ਅਤੇ ਬੋਲੀ ਜਾ ਸਕਦੀ ਹੈ, ਠੀਕ ਹੈ, ਤੇ ਬੋਲੀ ਸਿਰਫ ਬੋਲੀ ਜਾ ਸਕਦੀ ਹੈ। ਇਹ ਵੱਡੇ ਖੇਤਰ ਵਿੱਚ ਵਰਤੀ ਜਾਂਦੀ ਹੈ, ਬੋਲੀ ਛੋਟੇ ਖੇਤਰ ਵਿੱਚ ਵਰਤੀ ਜਾਂਦੀ ਹੈ। ਭਾਸ਼ਾ ਲਿਪੀ ਨਿਰਧਾਰਿਤ ਹੁੰਦੀ ਹੈ, ਬਟ ਬੋਲੀ ਲਿਪੀ ਬੋਲੀ ਦੀ ਲਿਪੀ ਨਹੀਂ ਹੁੰਦੀ। ਭਾਸ਼ਾ ਦੀ ਉਦਾਹਰਣ ਪੰਜਾਬੀ, ਬੋਲੀ ਦੀ ਉਦਾਹਰਣ ਮਾਝੀ ਆਦਿ। ਇਸ ਤਰ੍ਹਾਂ ਅੱਜ ਅਸੀਂ ਪੜ੍ਹਿਆ ਭਾਸ਼ਾ, ਬੋਲੀ ਕੀ ਹੁੰਦੀ ਹੈ ਅਤੇ ਇਸ ਵਿੱਚ ਕੀ ਅੰਤਰ ਹੈ। ਹੁਣ ਇਸ ਦੇ ਨਾਲ ਰਿਲੇਟਡ ਪ੍ਰਸ਼ਨ ਉੱਤਰ ਪੜਾਂਗੇ। ਪਹਿਲਾ, ਭਾਸ਼ਾ ਦਾ ਮੁੱਖ ਕਾਰਜ ਕੀ ਹੈ? ਖੇਡਣਾ, ਸੰਚਾਰ ਕਰਨਾ, ਰੰਗਣਾ ਕਿ ਯਾਤਰਾ ਕਰਨਾ? ਸਹੀ ਆਨਸਰ ਹੈ ਸੰਚਾਰ ਕਰਨਾ। ਦੂਜਾ ਹੈ, ਭਾਸ਼ਾ ਦੀ ਆਪਣੀ ਭਾਸ਼ਾ ਦੀ ਆਪਣੀ ਕਿਆ ਚੀਜ਼ ਹੁੰਦੀ ਹੈ? ਨਾਚ, ਲਿਪੀ, ਪਹਿਰਾਵਾ, ਖਾਣਾ। ਲਿਪੀ। ਸਹੀ ਉੱਤਰ ਕੀ ਹੈ? ਲਿਪੀ ਹੁੰਦੀ ਹੈ ਭਾਸ਼ਾ ਦੀ ਆਪਣੀ। ਬੋਲੀ ਆਮ ਤੌਰ ਤੇ ਕਿਵੇਂ ਵਰਤੀ ਜਾਂਦੀ ਹੈ? ਲਿਖੀ ਜਾਂਦੀ ਹੈ, ਸਿਰਫ ਬੋਲੀ ਜਾਂਦੀ ਹੈ, ਕਿਤਾਬਾਂ ਵਿੱਚ ਮਿਲਦੀ ਹੈ ਕਿ ਕਿਸੇ ਲਿਪੀ ਨਾਲ ਜੁੜੀ ਹੁੰਦੀ ਹੈ? ਸਹੀ ਆਨਸਰ ਹੈ ਸਿਰਫ ਬੋਲੀ ਜਾਂਦੀ ਹੈ। ਪੰਜਾਬੀ ਕਿਸ ਦੀ ਉਦਾਹਰਣ ਹੈ? ਬੋਲੀ, ਭਾਸ਼ਾ, ਰੰਗ ਕਿ ਖੇਡ? ਸਹੀ ਉੱਤਰ ਹੈ ਭਾਸ਼ਾ ਦੀ। ਮਾਝੀ ਕਿਸ ਦੀ ਉਦਾਹਰਣ ਹੈ? ਭਾਸ਼ਾ, ਬੋਲੀ, ਰੰਗ ਕਿ ਯੰਤਰ? ਸਹੀ ਉੱਤਰ ਹੈ ਬੋਲੀ।
ਭਾਸ਼ਾ ਅਤੇ ਬੋਲੀ ਵਿੱਚ ਮੁੱਖ ਅੰਤਰ ਕੀ ਹੈ? ਬੋਲੀ ਵੱਡੀ ਹੁੰਦੀ ਹੈ, ਭਾਸ਼ਾ ਵੱਡੀ ਹੁੰਦੀ ਹੈ, ਦੋਵੇਂ ਇੱਕੋ ਜਿਹੇ ਹਨ ਕਿ ਕੋਈ ਫਰਕ ਹੀ ਨਹੀਂ ਹੈ? ਸਹੀ ਉੱਤਰ ਹੈ ਭਾਸ਼ਾ ਬੋਲੀ ਤੋਂ ਵੱਡੀ ਹੈ। ਭਾਸ਼ਾ ਕਿਸ ਲਈ ਵਰਤੀ ਜਾਂਦੀ ਹੈ? ਖੇਡਾਂ ਲਈ, ਵਿਚਾਰ ਪ੍ਰਗਟ ਕਰਨ ਲਈ, ਸਿਰਫ ਗਾਉਣ ਲਈ ਕਿ ਨੱਚਣ ਲਈ ਨਾਚਣ ਲਈ? ਸਹੀ ਉੱਤਰ ਹੈ ਵਿੱਚ ਸਿਰਫ ਵਿਚਾਰ ਪ੍ਰਗਟ ਕਰਨ ਲਈ। ਅਗਲਾ ਪ੍ਰਸ਼ਨ ਹੈ, ਬੋਲੀ ਦੀ ਆਪਣੀ ਲਿਪੀ ਕਿਉਂ ਨਹੀਂ ਹੁੰਦੀ? ਆਨਸਰ, ਪਹਿਲਾਂ ਤਾਂ ਦੇਖੋ ਆਪਸ਼ਨ ਕਿਹੜੀ ਹੈ, ਕਿਉਂਕਿ ਇਹ ਛੋਟੇ ਖੇਤਰ ਵਿੱਚ ਵਰਤੀ ਜਾਂਦੀ ਹੈ। ਦੂਜਾ, ਇਹ ਸਿਰਫ ਗੀਤਾਂ ਲਈ ਹੁੰਦੀ ਹੈ। ਤੀਸਰਾ ਆਪਸ਼ਨ, ਕਿਉਂਕਿ ਇਹ ਭਾਸ਼ਾ ਨਹੀਂ ਹੈ। ਚੌਥਾ, ਕਿਉਂਕਿ ਇਹ ਪੁਰਾਣੀ ਹੈ। ਸਹੀ ਉੱਤਰ ਹੈ ਕਿਉਂਕਿ ਇਹ ਛੋਟੇ ਖੇਤਰ ਵਿੱਚ ਵਰਤੀ ਜਾਂਦੀ ਹੈ, ਇਸ ਲਈ ਆਪਣੀ ਕੋਈ ਲਿਪੀ ਨਹੀਂ ਹੁੰਦੀ। ਦੁਆਬੀ ਬੋਲੀ ਕਿੱਥੇ ਬੋਲੀ ਜਾਂਦੀ ਹੈ? ਦੱਖਣੀ ਪੰਜਾਬ, ਦੁਆਬ ਖੇਤਰ, ਮਾਲਵਾ ਖੇਤਰ ਕਿ ਮਾਝਾ? ਸਹੀ ਉੱਤਰ ਹੈ ਦੁਆਬ ਖੇਤਰ। ਅਗਲਾ ਪ੍ਰਸ਼ਨ ਹੈ, ਭਾਸ਼ਾ ਦਾ ਸੰਬੰਧ ਕਿਹੜੇ ਤੱਤ ਨਾਲ ਹੁੰਦਾ ਹੈ? ਕੇਵਲ ਖੇਡਾਂ ਨਾਲ, ਵਿਚਾਰਾਂ ਤੇ ਸੰਚਾਰ ਨਾਲ, ਸਿਰਫ ਖਾਣੇ ਨਾਲ ਕਿ ਯਾਤਰਾ ਨਾਲ? ਸਹੀ ਉੱਤਰ ਹੈ ਵਿਚਾਰ ਵਿਚਾਰਾਂ ਅਤੇ ਸੰਚਾਰ ਨਾਲ। ਪੰਜਾਬੀ ਦੀ ਮੁੱਖ ਲਿਪੀ ਕਿਹੜੀ ਹੈ? ਦੇਵਨਾਗਰੀ, ਗੁਰਮੁਖੀ, ਰੋਮਨ, ਬੰਗਾਲੀ, ਗੁਰ ਬੰਗਾਲੀ ਕਿ ਗੁਰਮੁਖ? ਸਹੀ ਉੱਤਰ ਹੈ ਪੰਜਾਬੀ ਦੀ ਮੁੱਖ ਲਿਪੀ ਗੁਰਮੁਖੀ ਹੈ। ਭਾਸ਼ਾ ਕਿਹੜੇ ਰੂਪ ਵਿੱਚ ਮੌਜੂਦ ਹੁੰਦੀ ਹੈ? ਸਿਰਫ ਲਿਖੀ ਜਾਂਦੀ ਹੈ, ਸਿਰਫ ਬੋਲੀ ਜਾਂਦੀ, ਲਿਖੀ ਅਤੇ ਬੋਲੀ ਦੋਵੇਂ ਜਾਂਦੀ ਹੈ ਕਿ ਕੋਈ ਨਹੀਂ? ਸਹੀ ਉੱਤਰ ਹੈ ਲਿਖੀ ਅਤੇ ਬੋਲੀ ਜਾਂਦੀ ਹੈ। ਤੇਰਵਾਂ ਪ੍ਰਸ਼ਨ, ਬੋਲੀ ਦਾ ਮੁੱਖ ਉਦੇਸ਼ ਕੀ ਹੈ? ਵਿਆਪ ਵਿਆਪਾਰ, ਸਥਾਨਕ ਸੰਚਾਰ, ਵਿਗਿਆਨ ਕਿ ਗਣਿਤ? ਸਹੀ ਉੱਤਰ ਹੈ ਬੋਲੀ ਦਾ ਹੈਗਾ ਉਦੇਸ਼ ਸਥਾਨਕ ਸੰਚਾਰ ਕਰਨਾ। ਭਾਸ਼ਾ ਦੇ ਨਿਯਮ ਕਿੱਥੇ ਲਿਖੇ ਹੁੰਦੇ ਹਨ? ਗ੍ਰੰਥਾਂ ਵਿੱਚ, ਗੀਤਾਂ ਵਿੱਚ, ਕਿਤਾਬਾਂ ਵਿੱਚ ਕਿ ਦੋਵੇਂ ਏ ਅਤੇ ਸੀ ਦੋਨਾਂ ਵਿੱਚ? ਸਹੀ ਉੱਤਰ ਹੈ ਏ ਅਤੇ ਸੀ। ਭਾਸ਼ਾ ਗ੍ਰੰਥਾਂ ਵਿੱਚ ਵੀ ਹੈ ਤੇ ਗੀਤਾਂ ਵਿੱਚ ਵੀ ਹੈ। ਗ੍ਰੰਥਾਂ ਵਿੱਚ ਵੀ ਹੈ ਅਤੇ ਕਿਤਾਬਾਂ ਵਿੱਚ ਵੀ ਹੈ, ਸੌਰੀ। ਤੇ ਅਗਲਾ ਪ੍ਰਸ਼ਨ ਹੈ, ਮਲਵਈ ਕਿਹੜੇ ਖੇਤਰ ਦੀ ਬੋਲੀ ਹੈ? ਮਾਝਾ, ਮਾਲਵਾ, ਦੁਆਬਾ ਕਿ ਗੜਵਾਲ? ਸਹੀ ਉੱਤਰ ਹੈ ਮਾਲਵਾ ਦੀ। ਭਾਸ਼ਾ ਵਿੱਚ ਕਿਹੜੀ ਚੀਜ਼ ਜ਼ਰੂਰੀ ਹੈ? ਖਾਣਾ, ਲਿਪੀ, ਰੰਗ ਕਿ ਨਾਚ? ਸਹੀ ਉੱਤਰ ਹੈ ਲਿਪੀ। ਭਾਸ਼ਾ ਦੇ ਕਿਹੜੇ ਰੂਪ ਹੁੰਦੇ ਨੇ? ਲਿਖਿਤ, ਮੌਖਿਕ, ਦੋਵੇਂ ਕਿ ਕੋਈ ਨਹੀਂ? ਸਹੀ ਉੱਤਰ ਹੈ ਦੋਨੇ। ਭਾਸ਼ਾ ਲਿਖੀ ਵੀ ਜਾ ਸਕਦੀ ਹੈ, ਬੋਲੀ ਵੀ ਜਾ ਸਕਦੀ ਹੈ। ਕਿਹੜੀ ਬੋਲੀ ਪੰਜਾਬੀ ਦੀ ਸਭ ਤੋਂ ਮਿਆਰੀ ਭਾਸ਼ਾ ਮੰਨੀ ਜਾਂਦੀ ਹੈ? ਦੁਆਬੀ, ਮਾਝੀ, ਮਲਵਈ ਕਿ ਪੋਠੋਹਾਰੀ? ਸਹੀ ਉੱਤਰ ਹੈ ਮਾਝੀ।
ਪੰਜਾਬੀ ਭਾਸ਼ਾ ਦਾ ਜਨਮ ਕਿੱਥੇ ਹੋਇਆ? ਪ੍ਰਾਕ੍ਰਿਤ ਭਾਸ਼ਾ ਤੋਂ, ਫਾਰਸੀ ਤੋਂ, ਅੰਗਰੇਜ਼ੀ ਤੋਂ ਕਿ ਸੰਸਕ੍ਰਿਤ ਤੋਂ? ਸਹੀ ਉੱਤਰ ਹੈ ਪ੍ਰਾਕ੍ਰਿਤ ਭਾਸ਼ਾ ਤੋਂ। ਨੰਬਰ ਅਗਲਾ ਪ੍ਰਸ਼ਨ, ਬੋਲੀ ਦੀਆਂ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਗਲਤ ਹੈ? ਖੇਤਰੀ ਦੀ ਹੁੰਦੀ ਹੈ, ਆਪਣੀ ਲਿਪੀ ਹੁੰਦੀ ਹੈ, ਛੋਟੇ ਸਮੂਹਾਂ ਦੁਆਰਾ ਵਰਤੀ ਜਾਂਦੀ ਹੈ ਕਿ ਸਥਾਨਕ ਸੰਚਾਰ ਲਈ ਹੁੰਦੀ ਹੈ? ਸਹੀ ਉੱਤਰ ਹੈ ਆਪਣੀ ਲਿਪੀ ਹੁੰਦੀ ਹੈ। ਪੋਠੋਹਾਰੀ ਕਿਹਦੀ ਉਦਾਹਰਣ ਹੈ? ਭਾਸ਼ਾ, ਬੋਲੀ, ਲਿਪੀ ਕਿ ਰੰਗ? ਸਹੀ ਉੱਤਰ ਹੈ ਬੋਲੀ ਦੀ। ਇਸ ਦੇ ਵਿੱਚ ਭਾਸ਼ਾ ਦਾ ਕਿਹੜਾ ਸਥਾਨ ਇਸ ਦੇ ਵਿੱਚ ਹੁੰਦਾ ਹੈ ਕਿ ਬੋਲੀ ਜਾ ਸਕਦੀ ਹੈ। ਭਾਸ਼ਾ ਦੇ ਵਿਕਾਸ ਵਿੱਚ ਕਿਹੜਾ ਤੱਤ ਮਹੱਤਵਪੂਰਨ ਹੈ? ਖੇਤੀਬਾੜੀ, ਸੰਚਾਰ ਦੀ ਲੋੜ, ਸਿਰਫ ਗਾਣਾ ਕਿ ਕੋਈ ਨਹੀਂ? ਸਹੀ ਉੱਤਰ ਹੈ ਸੰਚਾਰ ਦੀ ਲੋੜ। ਭਾਸ਼ਾ ਦੇ ਵਿਕਾਸ ਲਈ ਸੰਚਾਰ ਦੀ ਲੋੜ ਹੈ। ਬੋਲੀ ਕਿਸ ਦੇ ਅਧੀਨ ਆਉਂਦੀ ਹੈ? ਕਵਿਤਾ, ਭਾਸ਼ਾ, ਲਿਪੀ ਅਤੇ ਗੀਤ। ਸਹੀ ਉੱਤਰ ਹੈ ਭਾਸ਼ਾ ਦੀ। ਭਾਸ਼ਾ ਦੇ ਨਿਯਮਾਂ ਨੂੰ ਕਿਹੜੇ ਵਿਗਿਆਨ ਵਿੱਚ ਪੜ੍ਹਿਆ ਜਾਂਦਾ ਹੈ? ਜੀਵ ਵਿਗਿਆਨ, ਭੂਗੋਲ, ਵਿਆਕਰਣ ਕਿ ਇਤਿਹਾਸ? ਸਹੀ ਉੱਤਰ ਹੈ ਵਿਆਕਰਣ ਦੇ ਵਿੱਚ। ਭਾਸ਼ਾ ਤੇ ਬੋਲੀ ਵਿੱਚ ਕਿਹੜਾ ਵੱਡਾ ਰੂਪ ਹੈ? ਬੋਲੀ, ਭਾਸ਼ਾ ਕਿ ਦੋਵੇਂ ਬਰਾਬਰ ਕਿ ਕੋਈ ਨਹੀਂ? ਸਹੀ ਉੱਤਰ ਹੈ ਵੱਡਾ ਰੂਪ ਹੈ ਭਾਸ਼ਾ। ਇਸ ਤਰ੍ਹਾਂ ਅੱਜ ਅਸੀਂ ਪੜ੍ਹਿਆ ਕਿ ਬੋਲੀ ਅਤੇ ਭਾਸ਼ਾ ਵਿੱਚ ਕੀ ਅੰਤਰ ਹੈ।